ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਆਏ ਮੇਰੇ ਸਾਥੀ ਸਰਦਾਰ ਚਰਨਜੀਤ ਸਿੰਘ ਜੀ ਕਾਲੇਵਾਲ ਸਾਹਿਬ, ਮੈਂਬਰ SGPC, Chaudhary ਸ਼ਾਮ ਲਾਲ ਜੀ ਮਾਜਰੀਆ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਮੀਆਂਪੁਰ ਜੀ, ਤੁਹਾਡੇ ਇਸ ਜ਼ੋਨ ਤੋਂ, ਤੁਹਾਡੇ ਇਸ ਹਲਕੇ ਤੋਂ, ਤੁਹਾਡੇ ਆਪਣੇ ਘਰਾਂ ਚੋਂ, ਤੁਹਾਡੇ ਆਪਣੇ ਪਰਿਵਾਰਾਂ ਚੋਂ, ਤੁਹਾਡੇ ਆਪਣੇ ਪਿੰਡ ਤੋਂ ਉਮੀਦਵਾਰ ਮੇਰੇ ਛੋਟੇ ਭਰਾ ਹੰਸਰਾਜ ਜੀ ਔਰ ਇਸ ਪਿੰਡ ਦੇ ਮੇਰੀਆਂ ਸਤਿਕਾਰਯੋਗ ਜਿੰਨੀਆਂ ਵੀ ਸ਼ਖਸੀਅਤਾਂ ਇੱਥੇ, ਪੰਚ, ਸਰਪੰਚ, ਨੰਬਰਦਾਰ ਸਾਹਿਬ, ਨੌਜਵਾਨ ਸਾਥੀ, ਬਜ਼ੁਰਗ ਆ ਪੌੜੀ ਦੇ ਉੱਤੇ ਵੀ ਖੜੇ ਆ, ਸਾਰਿਆਂ ਨੂੰ ਆਓ, ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਹੀ ਆਪਣੀ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਸਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ ਲਈ ਤੁਸੀਂ ਇੱਥੇ ਆਏ ਹੋ। ਸੋ ਮੈਂ ਤੁਹਾਡੇ ਲਈ ਦੁਆ ਕਰਦਾ ਹਾਂ ਕਿ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਸੁੱਖ, ਸ਼ਾਂਤੀ, ਆਪਸੀ ਪਿਆਰ, ਮੁਹੱਬਤ, ਇਤਫਾਕ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕਰੇ। ਸੋ ਆਓ, ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਆਪਾਂ ਸਾਰਿਆਂ ਨੇ ਫਤਿਹ ਦੀ ਸਾਂਝ ਪਾਉਣੀ ਆ, ਤਾਂ ਕਿ ਸਾਡਾ ਇੱਥੇ ਆਉਣਾ ਹੈ, ਸਾਡਾ ਇੱਥੇ ਬੈਠਣਾ, ਇਹ ਜਿਹੜਾ ਪ੍ਰਵਾਨ ਹੋ ਜੇ ਉਸ ਦਾਤੇ ਦੀ ਦਰਗਾਹ ਦੇ ਉੱਤੇ। ਨਗਰ ਖੇੜਾ ਦੇ ਆਪਾਂ ਸਾਹਮਣੇ ਬੈਠੇ ਆ, ਇਹ ਸਾਰੇ ਪਿੰਡ ਦੇ ਉੱਤੇ, ਸਾਰੇ ਗਰਾਊਂਡ ਦੇ ਉੱਤੇ ਜਿਹੜੀ ਕਿਰਪਾ ਪ੍ਰਮਾਤਮਾ ਦੀ ਬਣੀ ਰਹੇ। ਸੋ ਸਾਰੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਡੈਡੀਕੇਸ਼ਨ ਨੂੰ, ਤੁਹਾਡੇ ਪੇਸ਼ੈਂਸ ਨੂੰ ਦੇਖ ਕੇ, ਤੁਹਾਡੇ ਜੋਸ਼ ਜਜ਼ਬੇ ਨੂੰ ਦੇਖ ਕੇ ਐਵੇਂ ਲੱਗਦਾ ਹੈ ਕਿ ਅੱਜ ਹੰਸਰਾਜ ਨੂੰ ਅਸੀਂ ਇਸ ਪੜਸ਼ ਦੇ ਵਿੱਚੋਂ ਜਿਤਾ ਕੇ ਲੈ ਕੇ ਜਾ ਰਹੇ ਹਾਂ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਮੈਂ ਤੁਹਾਡੇ ਲਈ ਦੁਆ ਮੰਗ ਲਈ ਉਸ ਦਾਤੇ ਦੇ ਦਰ ਦੇ ਉੱਤੇ। ਔਰ ਗੁਰਬਾਣੀ ਕਹਿੰਦੀ ਹੈ ਕਿ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜੇ ਜਨ ਬਣ ਕੇ ਨਾ ਉਸ ਦੇ ਦਾਤੇ ਦੇ ਦਰ ਦੇ ਉੱਤੇ ਅਰਦਾਸ ਬੇਨਤੀ ਕਰ ਲਈਏ, ਮੈਂ ਕਹਿੰਦਾ ਬਿਰਥੀ ਜਾ ਹੀ ਨਹੀਂ ਸਕਦੀ। ਬਸ ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ। ਸੋ ਆਪਾਂ ਗੱਲ ਕਰੀਏ ਅੱਜ ਦੇ ਇਸ ਮੀਟਿੰਗ ਦੀ। ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ, ਦੇਖੋ, ਪਹਿਲਾਂ ਵੀ ਜਗਦੇਵ ਜੀ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ। ਮੈਂ ਅੱਜ ਸਾਰੀਆਂ ਗੱਲਾਂ ਕਰਨੀਆਂ, ਆਪਾਂ ਪਿੰਡਾਂ ਨਾਲ ਸੰਬੰਧਿਤ ਆ, ਤੁਸੀਂ ਵੀ ਪਿੰਡ 'ਚ ਬੈਠੇ ਆ, ਅਸੀਂ ਵੀ ਪਿੰਡਾਂ ਨਾਲ ਸੰਬੰਧਿਤ ਆ। ਨਵਾਂ ਘਰ, ਨਵੀਂ ਜ਼ਮੀਨ, ਨਵਾਂ ਮਕਾਨ, ਨਵੀਂ ਮਸ਼ੀਨਰੀ, ਨਵੀਂ ਨਵੀਂ ਜਨਾਨੀ, ਜਦੋਂ ਬੰਦੇ ਦਾ ਵਿਆਹ ਹੁੰਦਾ, ਸਭ ਨੂੰ ਸੋਹਣੇ ਲੱਗਦੇ ਆ। ਲੱਗਦੇ ਕਿ ਨਹੀਂ ਲੱਗਦੇ? ਮੇਰੀ ਗੱਲ ਨਾਲ ਤੁਸੀਂ ਹਾਂ ਜਾਂ ਨਾ ਕਹਿਣਾ ਪਲੀਜ਼। ਲੱਗਦੇ ਆ ਨਾ? ਇਸੇ ਗੱਲ ਕਰਕੇ ਸਾਨੂੰ 2022 ਦੇ ਵਿੱਚ, ਕਿਉਂਕਿ ਕਾਂਗਰਸ ਤੇ ਅਕਾਲੀਆਂ ਨੇ ਪੰਜਾਬ ਦੇ ਵਿੱਚ 75 ਸਾਲਾਂ ਤੋਂ ਰਾਜ ਕੀਤਾ, ਸਾਨੂੰ ਲੱਗਿਆ ਕਿ ਆ ਜਿਹੜੇ ਦਿੱਲੀ ਵਾਲੇ ਆ ਗਏ, ਇਹ ਨਵਾਂ ਇਨਕਲਾਬ, ਇਨਕਲਾਬ ਦੀਆਂ ਗੱਲਾਂ, ਉਹ ਭਗਤ ਸਿੰਘ ਦੀਆਂ ਗੱਲਾਂ, ਜਿਹੜਾ 23 ਸਾਲ ਦੀ ਉਮਰ ਦੇ ਵਿੱਚ ਫਾਂਸੀ ਦਾ ਰਸਤਾ ਚੁੰਮ ਕੇ ਇਸ ਦੇਸ਼ ਨੂੰ ਗੁਲਾਮੀ ਦੀਆਂ ਜੰਜੀਰਾਂ ਕੱਟਣ ਵਾਸਤੇ ਜਿਹਨੇ ਆਪਣੇ ਸਾਹਾਂ ਦੀ ਆਹੂਤੀ ਦੇ ਦਿੱਤੀ। ਸਾਨੂੰ ਲੱਗਿਆ ਕਿ ਮੁੜ ਕੇ ਜਿਹੜੇ ਇਹ ਪੀਲੀਆਂ ਪੱਗਾਂ ਵਾਲੇ ਇਨਕਲਾਬ ਭਗਤ ਸਿੰਘ ਮੁੜ ਕੇ ਸਾਡੀ ਧਰਤੀ ਦੇ ਉੱਤੇ ਆ ਗਿਆ। ਹੋਵੇ ਨਾ ਹੋਵੇ ਕਿ ਇਸ ਧਰਤੀ ਦੀ ਜੂਨ ਸੁਧਰ ਜਾਏਗੀ, ਇਹੀ ਸੋਚਦੇ ਸੀ ਨਾ? ਇਹੀ ਸੋਚਦੇ ਸੀ ਨਾ ਤੁਸੀਂ? ਤੁਸੀਂ ਵੀ ਵੋਟਾਂ ਪਾਈਆਂ, ਮੈਂ ਵੀ ਵੋਟ ਪਾਈ ਹੈ। ਮੈਂ ਇਮਾਨਦਾਰੀ ਨਾਲ ਕਹਿਣਾ, ਧਾਰਮਿਕ ਸਥਾਨ ਦੇ ਉੱਤੇ ਖੜਾ, ਮੇਰੀ ਵੀ ਵੋਟਾਂ 'ਚ ਡਿਊਟੀ ਲੱਗੀ ਸੀ ਐਜ ਏ ਪ੍ਰੈਜ਼ਾਈਡਿੰਗ ਅਫਸਰ, ਭਬਾਤ ਪਿੰਡ ਦੇ ਵਿੱਚ, ਜੀਰਕਪੁਰ 'ਚ ਪੈਂਦਾ। ਮੈਂ ਹੁੱਬ ਹੁਬਾ ਕੇ ਵੋਟਾਂ ਪਾਈਆਂ। ਜਿਹੜਾ ਕੋਈ ਪੰਜੇ ਨੂੰ ਵੀ ਆਉਂਦਾ ਸੀ ਜਾਂ ਜਿਹੜਾ ਕੋਈ ਤੱਖੜੀ ਨੂੰ ਵੀ ਆਉਂਦਾ ਸੀ, ਉਹਨੂੰ ਘੜੀਸ ਘੜੀਸ ਕੇ, ਚੱਲ ਝਾੜੂ ਤੇ, ਚੱਲ ਝਾੜੂ ਤੇ। ਉਹਦਾ ਸਿਲਾ ਅਸੀਂ ਕਿਆ ਦੇਖਿਆ? ਉਹਦਾ ਸਾਨੂੰ ਅਸਰ ਕਿਆ ਮਿਲਿਆ? ਸਤਿ ਸ੍ਰੀ ਅਕਾਲ। ਸੋ ਉਹਦਾ ਸਾਨੂੰ ਰਿਜ਼ਲਟ, ਸਿੱਟਾ ਕਿਆ ਮਿਲਿਆ? ਪੀੜਾਂ, ਬੇਬਸੀ, ਨਿਤ ਦਿਨ ਦੇ ਕਤਲ, ਨਿਤ ਦਿਨ ਦੀਆਂ ਫਿਰੌਤੀਆਂ, ਨਿਤ ਦਿਨ ਦੀਆਂ ਚੋਰੀਆਂ ਚਕਾਰੀਆਂ, ਨਿਤ ਦਿਨ ਹੌਂਕੇ, ਇਹ ਸਾਡੀ ਝੋਲੀ ਪੈ ਗਈ। ਅੱਜ ਤੁਸੀਂ ਦੇਖ ਲਓ, ਜਿਹੜਾ 2 ਲੱਖ ਕਰਜ਼ਾ ਦੇਸ਼ ਦੀ ਵੰਡ ਤੋਂ 1947 ਤੋਂ ਬਾਅਦ ਆ ਪੰਜਾਬ ਦੇ ਸਿਰ ਉੱਤੇ 2 ਲੱਖ ਕਰਜ਼ਾ ਸੀਗਾ, 2 ਲੱਖ ਕਰੋੜ ਦਾ, ਆ ਇਹਨਾਂ ਝਾੜੂ ਵਾਲਿਆਂ ਨੇ, ਆ ਇਨਕਲਾਬੀਆਂ ਨੇ, ਆ ਰੰਗਲੇ ਪੰਜਾਬ ਵਾਲਿਆਂ ਨੇ 4 ਲੱਖ ਕਰੋੜ ਰੁਪਏ ਦਾ ਕਰਜ਼ਾ ਬਣਾਤਾ। ਤੁਹਾਡੇ ਘਰ ਜੰਮਣ ਵਾਲਾ ਹਰ ਨਵਾਂ ਬੱਚਾ, ਹਰ ਬੱਚਾ 1.25 ਲੱਖ ਰੁਪਏ ਦਾ ਕਰਜ਼ਾ ਲੈ ਕੇ ਜੰਮਦਾ ਹੈ। ਇਹ ਸਾਨੂੰ ਦਿੱਤਾ ਹੈ, ਕਰਜ਼ਾ ਲਿਆ ਸੀ ਸ਼੍ਰੋਮਣੀ ਅਕਾਲੀ ਦਲ ਨੇ। ਤੁਸੀਂ ਦੇਖੋ ਮੈਰੀਟੋਰੀਅਸ ਸਕੂਲ, ਤੁਸੀਂ ਦੇਖੋ ਬਿਜ਼ਨਸ ਸਕੂਲ, ਤੁਸੀਂ ਦੇਖੋ ਇੰਟਰਨੈਸ਼ਨਲ ਏਅਰਪੋਰਟ, ਤੁਸੀਂ ਦੇਖੋ ਹਸਪਤਾਲ, ਏਮਜ਼ ਵਰਗੇ ਵੱਡੇ ਵੱਡੇ ਹਸਪਤਾਲ ਲਿਆ ਕੇ ਪੰਜਾਬ ਦੀ ਧਰਤੀ ਦੇ ਉੱਤੇ ਲਗਾਤੇ। ਤੁਸੀਂ ਦੇਖੋ ਇੱਥੇ ਦੀ ਰੋਡ ਕਨੈਕਟੀਵਿਟੀ, ਤੁਸੀਂ ਆਪ ਦੇਖੋ, ਤੁਸੀਂ 6 ਲੇਨ, 4 ਲੇਨ ਸੜਕਾਂ, ਚਾਰ ਚੁਫੇਰੇ ਜਾਲ ਵਿਛਾਤਾ ਔਰ ਜਿਹੜੇ ਫਲਾਈਓਵਰ ਬਣਾ ਬਣਾ ਕੇ ਸਾਨੂੰ ਜਿਹੜਾ 6 ਘੰਟਿਆਂ ਦਾ ਸਫ਼ਰ ਸੀ, ਉਹ 3 ਘੰਟੇ ਦੇ ਵਿੱਚ ਹੋਣ ਲੱਗ ਗਿਆ। ਉਹਦੇ ਨਾਲ ਫਰਕ ਪਿਆ ਨਾ ਸਾਡੀ ਜ਼ਿੰਦਗੀ ਨੂੰ। ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਜਦੋਂ ਸਾਨੂੰ ਸੁੱਖ ਸੁਵਿਧਾਵਾਂ ਮਿਲਣ ਲੱਗ ਜਾਣ, ਫਿਰ ਸਾਡੀ ਜ਼ਿੰਦਗੀ ਸੁਖਾਲੀ ਹੁੰਦੀ ਹੈ ਕਿ ਨਹੀਂ ਹੁੰਦੀ? ਹੁੰਦੀ ਹੈ। ਔਰ ਸਾਡੀਆਂ ਧੀਆਂ ਨੂੰ ਜਦੋਂ ਦੇਖੋ, ਸਾਡੇ ਘਰ ਦੇ ਵਿੱਚ ਕੋਈ ਧੀ ਸਾਡੀ ਮੁਟਿਆਰ ਹੁੰਦੀ ਹੈ, ਜਵਾਨ ਹੁੰਦੀ ਹੈ, ਮਾਂ ਪਿਓ ਨੂੰ ਫਿਕਰ ਝੋਰਾ ਵੱਢ ਵੱਢ ਕੇ ਖਾਂਦਾ ਹੈ ਵੀ ਇਹਦੇ ਹੱਥ ਪੀਲੇ ਕਿਸ ਤਰ੍ਹਾਂ ਨਾਲ ਕਰਨੇ ਆ, ਕਿਸ ਤਰ੍ਹਾਂ ਕਰਨੇ ਆ, ਕਿਹਤੋਂ ਲੋਨ ਲੈਣਾ, ਕਿਆ ਲੈਣਾ। ਲੇਕਿਨ ਵੱਡੇ ਬਾਦਲ ਸਾਹਿਬ, ਉਹਨੇ ਕਿਹਾ ਵੀ ਨਹੀਂ ਜੀ, ਸ਼ਗਨ ਸਕੀਮ ਲਾਗੂ ਕਰ ਦਿਓ, ਚੱਲ ਸਾਰਿਆਂ ਨੂੰ 51 51,000 ਰੁਪਇਆ ਦੇ ਦਿਓ। ਬਹੁਤ ਵੱਡੀ ਗੱਲ ਸੀ।
ਗਰੀਬ ਲੋਕਾਂ ਨੇ ਆਪਣੇ ਵਿਆਹ ਕਾਰਜ, ਸਮਾਜਿਕ ਕਾਰਜ, ਭੋਗ, ਜਨਮ ਮਰਨ ਦੇ ਕਰਨੇ ਹੁੰਦੇ ਆ, ਇਹਨਾਂ ਕੋਲੇ ਥਾਂ ਨਹੀਂ ਹੁੰਦੀ। ਉਹਨੇ ਕਿਹਾ, ਚਲੋ ਜੀ, ਪਿੰਡਾਂ ਦੇ ਵਿੱਚ ਧਰਮਸ਼ਾਲਾਵਾਂ ਬਣਾ ਦਿਓ। ਇਹ ਸਰਦਾਰ ਬਾਦਲ ਦੀ ਦੇਣ ਸੀ, ਸ਼੍ਰੋਮਣੀ ਅਕਾਲੀ ਦਲ ਦੀ ਦੇਣ ਸੀ। ਫਿਰ ਤੁਸੀਂ ਆਪਣੀ ਜਿਣਸ ਲੈ ਕੇ ਜਾਂਦੇ ਸੀ, ਦੂਰ ਦੁਰਾਡੇ ਜਾਂਦੇ ਸੀ, ਆਪਣੀਆਂ ਲੈ ਕੇ ਫਸਲਾਂ ਟਰਾਲੀ ਦੇ ਵਿੱਚ ਲੱਦ ਕੇ। ਉਹਨਾਂ ਨੇ ਕਿਹਾ, ਨਹੀਂ, ਮੰਡੀਕਰਨ ਦਾ ਪ੍ਰਬੰਧ ਇਹਨਾਂ ਦੇ ਘਰਾਂ ਦੇ ਵਿੱਚ ਕਰ ਦਿਓ। ਤੁਹਾਡੇ ਨੇੜੇ ਫੋਕਲ ਪੁਆਇੰਟ ਬਣਾਤੀ, ਤੁਸੀਂ ਆਪਣੀ ਫਸਲ ਨੂੰ ਜਲਦੀ ਨੇੜੇ ਤੇ ਤੁਰੰਤ ਜਿਹੜਾ ਵੇਚ ਸਕੋ। ਸੋ ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਬੇਸ਼ੁਮਾਰ ਉਹਨਾਂ ਨੇ ਤੁਹਾਡੇ ਲਈ ਫੈਸਿਲਿਟੀਜ਼, ਆ ਬੱਚੀਆਂ ਮੇਰੀਆਂ ਰਸਤੇ 'ਚ ਆ ਰਹੇ ਸੀ, ਸਕੂਲ ਨੂੰ ਛੁੱਟੀ ਹੋਈ, ਧੀਆਂ ਆ ਰਹੀਆਂ ਮੇਰੀਆਂ ਬੱਚੀਆਂ ਛੋਟੀਆਂ ਛੋਟੀਆਂ, ਪੈਦਲ ਪੜ੍ਹ ਕੇ ਆ ਰਹੀਆਂ। ਬਾਦਲ ਸਾਹਿਬ ਨੇ ਸੋਚਿਆ ਕਿ ਨਹੀਂ, ਇਹਨਾਂ ਬੱਚੀਆਂ ਨੂੰ ਪੈਦਲ ਨਹੀਂ ਜਾਣ ਦੇਣਾ, ਇਹਨਾਂ ਨੂੰ ਸਾਈਕਲ ਦੇਣੇ ਆ, ਔਰ ਸਾਈਕਲ ਵੰਡ ਤੇ ਸਾਰਿਆਂ ਨੂੰ, ਜਿਹੜੀਆਂ ਵਿਚਾਰੀਆਂ ਪੈਦਲ ਜਾਂਦੀਆਂ ਸੀ। ਸੋ ਇਹ ਹੁੰਦੀ ਕੁਰਬਾਨੀ, ਇਹ ਹੁੰਦਾ ਲੋਨ ਲੈ ਕੇ ਤੁਹਾਡੀ ਜੀਵਨ ਦੇ ਵਿੱਚ ਸੁਧਾਰ ਕਰਨਾ। ਇਹ ਨਹੀਂ ਹੁੰਦਾ ਕਿ ਯਾਰ, ਇਹ ਹੁੰਦਾ ਜਦੋਂ ਤੁਸੀਂ ਕਰਜ਼ਾ ਲੈ ਕੇ ਜੇ ਤੁਸੀਂ ਉਹਨੂੰ ਨਸ਼ੇ ਦੇ ਵਿੱਚ ਰੋੜ੍ਹ ਦੇਣਾ ਜਾਂ ਉਹਨੂੰ ਤੁਸੀਂ ਆਪਣੀ ਫੁਕਰਾਗਰਦੀ ਦੇ ਵਿੱਚ ਰੋੜ੍ਹ ਦੇਣਾ, ਫਿਰ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਦੇ ਕੀ ਰਹੇ ਆ? ਦੇ ਰਹੇ ਆ ਹੌਂਕੇ, ਹੰਝੂ, ਹਟਕੋਰੇ, ਦਰਦ, ਪੀੜਾ, ਮੁਸੀਬਤ, ਕਰਜ਼ਾ। ਤੇ ਜੇ ਤੁਸੀਂ ਉਸ ਪੈਸੇ ਦੇ ਨਾਲ ਕੋਈ ਚੰਗੀ ਚੀਜ਼ ਖਰੀਦ ਲਓ, ਤੁਸੀਂ ਮਸ਼ੀਨਰੀ ਖਰੀਦ ਲਓ, ਜਿਹਦੇ ਨਾਲ ਤੁਸੀਂ ਕਿਰਾਇਆ ਵਾਹੋਗੇ ਜਾਂ ਆਪਣੀ ਜ਼ਮੀਨ ਨੂੰ ਖੇਤੀਬਾੜੀ ਕਰਨ ਵਾਸਤੇ ਉਹਨੂੰ ਪ੍ਰਯੋਗ ਕਰ ਲਓਗੇ, ਉਹਨੂੰ ਵਰਤੋਂ ਵਿੱਚ ਲੈ ਆਉਂਗੇ, ਉਹਦੇ ਨਾਲ ਤੁਹਾਨੂੰ ਇਨਕਮ ਆਉਣੀ ਸ਼ੁਰੂ ਹੋ ਜਾਏਗੀ। ਸੋ ਬਾਦਲ ਸਾਹਿਬ ਨੇ ਜੇ ਕਰਜ਼ਾ ਲਿਆ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਜੇ ਕਰਜ਼ਾ ਲਿਆ, ਉਹ ਤੁਹਾਡੇ ਜੀਵਨ ਦੇ ਵਿੱਚ ਸੁੱਖ ਸਹੂਲਤਾਂ, ਬਿਹਤਰ ਜ਼ਿੰਦਗੀ ਬਣਾਉਣ ਵਾਸਤੇ ਉਹਦੇ ਉੱਤੇ ਖਰਚਿਆ। ਤੇ ਆਹ ਕੇਜਰੀਵਾਲ ਨੂੰ ਚੜ੍ਹਾ ਦਿਓ ਬਿਜਲੀ ਦੇ ਖੰਭੇ ਤੇ, ਆ ਚੜ੍ਹਾ ਦਿਓ, ਆਹ ਦੀਵਾਰ ਖਾਲੀ ਟੰਗ ਦਿਓ, 10 ਫੁੱਟ ਦਾ, 20 ਫੁੱਟ ਦਾ ਬੋਰਡ ਲਾ ਦਿਓ ਜੀ, ਕਰ ਰਿਹਾ ਜੀ, ਹੈਲੋ ਹੈਲੋ ਐਂ ਕਰ ਰਿਹਾ। ਸਾਨੂੰ ਕਿਆ ਮਤਲਬ ਵੀ ਤੇਰੇ ਕੇਜਰੀਵਾਲ ਦਾ? ਪੈਸਾ ਸਾਡਾ, ਐਸ਼ ਪ੍ਰਸਤੀ ਤੇਰੀ, ਤੂੰ ਕਦੇ ਕੁਛ ਖੜ ਮਸਤੀਆਂ ਉਡਾਵੇ, ਕਦੇ ਕੁਛ ਖੜ ਮਸਤੀਆਂ ਉਠਾਵੇ। ਤੁਹਾਨੂੰ 4 ਸਾਲ ਦੇ ਵਿੱਚ ਦਿੱਤਾ ਇਸ ਸਰਕਾਰ ਨੇ ਕੀ ਹੈ? ਮੈਨੂੰ ਤੁਸੀਂ ਇੱਕ ਵੀ ਬੰਦਾ ਅੱਜ ਬਿਲਕੁਲ ਖੁੱਲ੍ਹੇਆਮ ਬੇਬਾਕੀ ਦੇ ਨਾਲ ਇਸ ਪੜਾਅ ਦੇ ਵਿੱਚ, ਇਸ ਪੰਚਾਇਤ ਦੇ ਵਿੱਚ ਖੜ ਕੇ ਦੱਸੇ ਕਿ ਸਾਨੂੰ ਸਰਕਾਰ ਨੇ ਸਾਡੀ ਝੋਲੀ ਆਹ ਪਾਤਾ। ਮਜ਼ਾਕ, ਚੁਟਕਲੇ, ਖੇਖਣ, ਦੂਸਰੇ ਦੀ ਬਦਨਾਮੀ, ਧੀਆਂ ਭੈਣਾਂ ਦੀ ਬੇਇੱਜ਼ਤੀ, ਇਹ ਦਿੱਤਾ ਤੁਹਾਡੀ ਸਰਕਾਰ ਨੇ ਤੁਹਾਡੀ ਝੋਲੀ ਦੇ ਵਿੱਚ? ਦਿੱਤਾ ਕਿ ਨਹੀਂ ਦਿੱਤਾ? ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ ਉਹਨਾਂ ਨੂੰ ਹੱਸਣ ਦੀ ਆਦਤ ਸੀ, ਕਿਉਂਕਿ ਉਹ ਤਾਂ ਥੀਏਟਰ ਕਲਾਕਾਰ ਸੀ, ਡਰਾਮੇ ਕਰਦਾ ਸੀ, ਮਜ਼ਾਕ ਕਰਿਆ, ਹਸਾਇਆ, ਲੋਕਾਂ ਦੀਆਂ ਤਾੜੀਆਂ ਖੱਟੀਆਂ, ਲੰਘ ਗਿਆ ਪੈਸਾ ਕਮਾ ਕੇ।
ਲੋਕਾਂ ਦੇ ਝੋਲੀ ਦੇ ਵਿੱਚ ਕਿਆ ਪਿਆ? ਹਾਸੇ। ਉਹਨਾਂ ਨੂੰ ਹੱਸਣ ਦੀ ਆਦਤ ਸੀ, ਅਸੀਂ ਗਲਤ ਅੰਦਾਜ਼ਾ ਲਾ ਬੈਠੇ। ਉਹ ਹੱਸਦੇ ਹੱਸਦੇ ਚਲੇ ਗਏ, ਅਸੀਂ ਆਪਣਾ ਆਪ ਗਵਾ ਬੈਠੇ। ਸਾਡਾ ਤਾਂ ਗਵਾਹ ਹੋ ਗਿਆ ਸਾਰਾ ਕੁਝ। ਅਸੀਂ ਤਾਂ ਲੱਖਾਂ ਕਰੋੜਾਂ ਦੇ ਕਰਜ਼ਿਆਂ ਥੱਲੇ ਆ ਗਏ। ਆਉਣ ਵਾਲੀਆਂ ਨਸਲਾਂ ਨੂੰ, ਸਾਡੀ ਬੇਰੁਜ਼ਗਾਰ ਨੌਜਵਾਨੀ ਜਿਹੜੀ ਤੜਫ ਰਹੀ ਹੈ ਅੱਜ, ਕਿਸਾਨੀ ਦੀਆਂ ਜਿਹੜਾ ਤੁਹਾਡੀਆਂ ਜ਼ਮੀਨਾਂ, ਜਿਹੜਾ ਕਿਸੇ ਕੋਲ ਇੱਕ ਦੋ ਸਿਆੜ ਹੈ ਵੀ ਹੈਗੇ ਆ, ਉਹ ਵੀ ਸਰਕਾਰ ਹੜੱਪਣਾ ਚਾਹੁੰਦੀ ਹੈ। ਇਹ ਕਹਿੰਦੀ ਕਿ ਪੰਜਾਬ ਦੇ ਵਿੱਚ ਜੰਮਿਆ, ਪੰਜਾਬ ਦੇ ਵਿੱਚ ਰਹਿਣ ਵਾਲਾ ਬੰਦਾ ਕੋਈ ਰੋਜ਼ੀ ਰੋਟੀ ਕਮਾ ਕੇ ਆਪਣੇ ਬੱਚਿਆਂ ਦਾ ਪੇਟ ਨਾ ਭਰ ਲੇ। ਤੁਹਾਡੇ ਹੱਡ ਪਸੀਨੇ ਦੀ ਕਮਾਈ ਨੂੰ ਦਿੱਲੀ ਲਿਜਾਇਆ ਜਾ ਰਿਹਾ ਹੈ, ਤੁਸੀਂ ਬਰਦਾਸ਼ਤ ਕਰਦੇ ਹੋ? ਮੈਨੂੰ ਤਾਂ ਇਸ ਗੱਲ ਨਾਲ ਸ਼ਰਮ ਆਉਂਦੀ, ਮੈਨੂੰ ਤਾਂ ਆਪਣੇ ਆਪ ਨੂੰ ਮਰਨਾ ਆਉਂਦਾ ਕਿ ਅਸੀਂ ਉਹ ਕਿਹੜਾ ਸਮਾਂ ਸੀ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਤੀਆਂ। ਸੋ ਜੇ ਸਾਡੇ ਵਿੱਚ ਅਣਖ ਦਾ, ਗੈਰਤ ਦਾ ਹਾਲੇ ਤੱਤ ਹੈ, ਕਿਉਂ ਪੰਜਾਬੀਆਂ ਦੀ ਇਹ ਫਿਤਰਤ ਹੈ, ਪੰਜਾਬੀਆਂ ਦੀ ਫਿਤਰਤ ਹੈ, ਜਦੋਂ ਸਾਨੂੰ ਠੋਕਰਾਂ ਲੱਗਦੀਆਂ ਨੇ, ਅਸੀਂ ਤਾਂ ਠੋਕਰਾਂ ਦੇ ਵਿੱਚੋਂ ਵੀ ਆਪਣੀ ਜ਼ਿੰਦਗੀ ਲੱਭ ਲੈਂਦੇ ਆ। ਕਿਸੇ ਸ਼ਾਇਰ ਨੇ ਲਿਖਿਆ, ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਤਕਦੀਰਾਂ ਕਦ ਬਦਲਾਈਆਂ ਨੇ। ਜਿਨ੍ਹਾਂ ਨੇ ਠੋਕਰ ਨੂੰ ਠੋਕਰ ਮਾਰੀ ਹੈ, ਉਹਨਾਂ ਦੇ ਹੀ ਰਾਹ 'ਚ ਠੋਕਰਾਂ ਆਈਆਂ ਨੇ। ਆਓ, ਅੱਜ ਜਿਹੜੀਆਂ ਸਾਡੀ ਝੋਲੀ ਦੇ ਵਿੱਚ ਪਈਆਂ ਠੋਕਰਾਂ ਹੈ, ਉਹਨਾਂ ਨੂੰ ਵੀ ਠੋਕਰ ਮਾਰ ਕੇ ਅੱਗੇ ਜਾਣ ਦਾ ਯਤਨ ਕਰੀਏ। ਸਾਡੇ ਕੋਲੇ ਮੌਕਾ ਹੈ, ਕਿਉਂਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਬਣਨ ਜਾ ਰਹੀ ਹੈ। ਇਸ ਗੱਲ ਦੀ ਸ਼ੁਰੂਆਤ ਤਰਨਤਾਰਨ ਸਾਹਿਬ ਦੀ ਪਾਵਨ ਪਵਿੱਤਰ ਮੁਬਾਰਕ ਧਰਤੀ ਤੋਂ ਹੋ ਚੁੱਕੀ ਹੈ, ਜਿੱਥੇ ਇਹਨਾਂ ਧਾੜਵੀਆਂ ਨੇ, ਇਹਨਾਂ ਜਰਵਾਣਿਆਂ ਨੇ, ਇਹਨਾਂ ਲੁਟੇਰਿਆਂ ਨੇ ਆਪਣੀ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ, ਆਪਣੀ ਪੁਲਿਸ ਦਾ ਦੁਰਉਪਯੋਗ ਕਰਕੇ ਸਾਨੂੰ ਹਰਾਤਾ। ਸੋ ਇਹ ਜਿਹੜੀ ਲੜਾਈ ਹੈ 2027 ਦੇ ਵਿੱਚ, ਤੁਹਾਨੂੰ ਆਪਣੀ ਮਾਂ ਪਾਰਟੀ ਦੀ ਸਰਕਾਰ, ਆਪਣੀ ਖੇਤਰੀ ਪਾਰਟੀ ਦੀ ਸਰਕਾਰ, ਕਿਉਂਕਿ ਤੁਸੀਂ ਤਾਂ ਕਹਿੰਦੇ ਹੋ ਯਾਰ, ਤੁਸੀਂ ਕਹਿੰਦੇ ਕਿ ਨਹੀਂ ਕਹਿੰਦੇ ਵੀ ਜੇ ਆਪਣਾ ਮਾਰੇ ਛਾਵੇਂ ਸਿੱਟਦਾ ਹੈ। ਜੇ ਆਪਣਾ ਕੋਈ ਮਾਰੂਗਾ ਵੀ ਤਾਂ ਥੋੜਾ ਬਹੁਤਾ ਤਰਸ ਤਾਂ ਕਰੂਗਾ ਨਾ, ਛਾਵਾਂ ਤਾਂ ਸਿੱਟੂਗਾ। ਹੁਣ ਮੰਨ ਲਓ ਬਹੁਤ ਸਾਰੇ, ਮੈਂ 2 ਮਿੰਟ ਲਾਉਣੇ ਬਸ, ਕਹਿੰਦੇ ਆ ਜੀ ਕਿ ਸੁਖਬੀਰ ਨੇ ਆਹ ਬਣਾ ਲਿਆ, ਆਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਆਹ ਪ੍ਰਾਪਰਟੀ ਬਣਾ ਲਈ, ਮੰਨ ਲਿਆ ਯਾਰ। 2027 ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ ਤੁਹਾਡੀ, ਤੁਹਾਡੀ ਖੇਤਰੀ ਪਾਰਟੀ, ਤੁਹਾਡੀ ਮਾਂ ਪਾਰਟੀ, ਤੁਹਾਡੀ ਆਪਣੀ ਸਰਕਾਰ, ਜਿੱਥੇ ਨੌਜਵਾਨਾਂ ਨੂੰ ਰੁਜ਼ਗਾਰ, ਜਿੱਥੇ ਕਬੱਡੀ ਦੇ ਮੈਚ ਟੂਰਨਾਮੈਂਟ ਖਿਡਾ ਕੇ ਤੁਹਾਡੇ ਬੱਚਿਆਂ ਨੂੰ ਜ਼ਿੰਦਗੀ ਨਸ਼ਿਆਂ ਤੋਂ ਬਚਾਉਣਾ ਹੈ। ਅੱਜ ਕਿਆ ਹੋ ਰਿਹਾ?
ਅੱਜ ਤਾਂ ਚਿੱਟਾ ਘਰ ਘਰ ਪਹੁੰਚ ਰਿਹਾ, ਹੋਮ ਡਿਲੀਵਰੀ ਹੋਣ ਲੱਗ ਗਈ। ਸ਼ਾਮ ਨੂੰ ਜਿਹੜਾ ਬੰਦਾ ਚਾਰ ਪੈਸੇ ਕਮਾਉਣ ਲੱਗ ਗਿਆ, ਸ਼ਾਮ ਨੂੰ ਕਾਲ ਆ ਜਾਂਦੀ, ਭਾਈ 25 ਲੱਖ ਰੁਪਈਆ, 50 ਲੱਖ ਰੁਪਈਆ ਫਲਾਣੀ ਜਗ੍ਹਾ ਭੇਜ ਦੇ। ਗੈਂਗਸਟਰਵਾਦ ਸ਼ਰੇਆਮ। ਪਹਿਲਾਂ ਮਰਦਾ ਸੀ ਜੇ ਇੱਕ ਮਰਦਾ ਸੀ, ਅੱਜ ਦਿਨ ਦੇ ਵਿੱਚ ਪੰਜ ਮਰ ਰਹੇ ਨਸ਼ੇ ਦੇ ਨਾਲ। ਸੋ ਸੋਚ ਦਾ ਫਰਕ ਹੈ। ਤੁਸੀਂ ਆਪਣੀ ਸਰਕਾਰ ਬਣਾਉਣੀ ਹੈ, ਉਹਦੀ ਸ਼ੁਰੂਆਤ ਤਰਨਤਾਰਨ ਸਾਹਿਬ ਤੋਂ ਹੋਊਗੀ। ਤੁਸੀਂ ਉਸ ਦੇ ਵਿੱਚ ਹਸਤਾਖਰ ਬਣਨਾ ਹੈ, ਕਿਉਂਕਿ ਜੇ ਤੁਸੀਂ ਗ੍ਰਾਂਟਾਂ ਲੈਣੀਆਂ, ਜੇ ਤੁਸੀਂ ਆਪਣੇ ਪਿੰਡਾਂ ਦਾ ਸੁਧਾਰ ਕਰਨਾ, ਜੇ ਤੁਸੀਂ ਆਪਣੇ ਬੱਚਿਆਂ ਨੂੰ ਰੁਜ਼ਗਾਰ ਦੇਣਾ, ਜੇ ਤੁਸੀਂ ਆਪਣੀਆਂ ਧੀਆਂ ਧਿਆਣੀਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਾ ਕੇ ਕਾਬਲ ਬਣਾਉਣਾ ਹੈ, ਜੇ ਤੁਸੀਂ ਉਹਨਾਂ ਦੇ ਸਮਾਜਿਕ ਕਾਰਜ ਕਰਨ ਦੇ ਵਿੱਚ ਸਹਿਯੋਗ ਭਾਲਦੇ ਹੋ। ਵੱਡੇ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਹੁੰਦੇ ਸੀ, ਤੁਹਾਨੂੰ ਵੀ ਪਤਾ ਹੈ। ਪਿੰਡ ਦੇ ਵਿੱਚ ਆ ਕੇ ਬੈਠ ਜਾਂਦੇ ਸੀ ਸਵੇਰੇ, 80 ਸਾਲ ਦੀ ਉਮਰ, 85 ਸਾਲ ਦੀ ਉਮਰ, ਆ ਕੇ ਬੈਠ ਜਾਂਦੇ ਸੀ ਸਵੇਰੇ 7 ਵਜੇ ਸਰਦੀਆਂ ਦੇ ਵਿੱਚ। ਮੈਨੂੰ ਯਾਦ ਹੈ ਰਤਵਾੜਾ ਸਾਹਿਬ ਹੋਇਆ ਸੀ, ਸਵੇਰੇ 6:30 ਵਜੇ ਆ ਕੇ ਬੈਠ ਗਏ, ਸਾਰਾ ਅਮਲਾ ਫੈਲਾ, ਸਾਰੇ ਅਫਸਰ ਨਾਲ ਹੁੰਦੇ ਸੀ। ਹਾਂਜੀ, ਆ ਪਰਚਾ ਗਿਆ, ਹਾਂਜੀ ਸਰਪੰਚ ਸਾਹਿਬ ਦੱਸੋ ਕਿੰਨਾ ਪੈਸਾ ਚਾਹੀਦਾ, ਚਲੋ ਜੀ 25 ਲੱਖ, ਆ ਬਣਾਓ ਜੀ ਚੈੱਕ 25 ਲੱਖ ਦਾ। ਤੁਹਾਡਾ ਯੂਥ ਵੈਲਫੇਅਰ ਕਲੱਬ ਆ ਗਿਆ, ਕੋਈ ਸੋਸ਼ਲ ਆਰਗੇਨਾਈਜੇਸ਼ਨ ਆ ਗਈ, ਉਹਨਾਂ ਨੂੰ ਗੱਫੇ ਵੰਡਦੇ ਸੀ। ਅੱਜ ਕਿਆ ਮਿਲਦਾ? ਚਿੱਟੇ ਦੀਆਂ ਪੁੜੀਆਂ ਜਾਂ ਧਮਕੀਆਂ, ਫਿਰੌਤੀਆਂ ਜਾਂ ਹੋਰ ਨਿੱਕ ਸੁੱਕ। ਚਲੋ ਆਪਾਂ ਬਾਹਲੀਆਂ ਗੱਲਾਂ 'ਚ ਨਹੀਂ ਜਾਣਾ, ਮੈਂ ਗੱਲ ਨੂੰ ਸਮੇਟਾਂ। ਸੋ ਜਿਹੜਾ ਇਹ ਸਮਾਂ ਸਾਨੂੰ 2027 ਦੇ ਵਿੱਚ ਹੈ, ਆਪਣੀ ਸਰਕਾਰ ਬਣਨ ਜਾ ਰਹੀ ਹੈ। ਵੈਸੇ ਮੈਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ ਯਾਰ, ਤੁਸੀਂ ਤਾਂ ਇੰਨੇ ਸਿਆਣੇ ਐ, ਇੰਨੇ ਚੰਗੇ ਐ, ਇੰਨੇ ਡਿਸਿਪਲਿਨਡ ਐ, ਮੈਂ ਤਾਂ ਤੁਹਾਡੀ ਪਹਿਲੇ ਸਿਫਤ ਕਰ ਚੁੱਕਿਆ। ਤੁਸੀਂ ਆ ਜਿਹੜੀ ਐਤਵਾਰ ਨੂੰ 14 ਦਸੰਬਰ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਇਹ ਉਹੀ ਜਿੱਤ ਵੱਲ ਕਦਮ ਹੈ ਜਿਹੜਾ ਤਰਨਤਾਰਨ ਤੋਂ ਸ਼ੁਰੂ ਹੋਇਆ। ਤੁਸੀਂ ਇਸ ਦੇ ਵਿੱਚ ਭਾਈਵਾਲ ਬਣਨਾ ਤਾਂ ਕਿ ਤੁਸੀਂ ਕੱਲ੍ਹ ਨੂੰ ਹਿੱਕ ਕੱਢ ਕੇ ਕਹਿ ਸਕੋ ਕਿ ਅਸੀਂ ਸਰਕਾਰ ਦਾ ਹਿੱਸਾ ਹੈ, ਅਸੀਂ ਸਰਕਾਰ ਨੂੰ ਵੋਟ ਪਾਈ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਈ ਸੀ, ਸਾਡਾ ਓਨਾ ਅਧਿਕਾਰ ਆ ਪੁੱਛਣ ਦਾ ਵੀ, ਲੈਣ ਦਾ ਵੀ, ਖਾਣ ਦਾ ਵੀ ਤੇ ਪੀਣ ਦਾ। ਸੋ ਇਸ ਗੱਲ ਦਾ ਤੁਸੀਂ ਜਾਮਨ ਬਣਨਾ। ਆਪਣੇ ਕੈਂਡੀਡੇਟ ਹੰਸਰਾਜ ਜੀ ਖੜ੍ਹੇ ਆ, ਖੜ੍ਹੇ ਹੋ ਜਾਓ ਜੀ, ਚੱਲ ਤੁਸੀਂ ਵੀ ਖੜ੍ਹੇ ਹੋ, ਮਾੜਾ ਜਿਹਾ ਲੱਤਾਂ ਨੂੰ ਕਰੋ ਨਰਮ। ਇਹਨਾਂ ਨੂੰ ਤੁਸੀਂ ਵੋਟ ਤੱਕੜੀ ਚੋਣ ਨਿਸ਼ਾਨ ਦੇ ਉੱਤੇ ਮੋਹਰ ਲਾਉਣੀ ਹੈ। ਮੈਨੂੰ ਪਤਾ ਤੁਸੀਂ ਲਾਉਣੀ ਓ ਲਾਉਣੀ ਹੈ। ਜਿਹੜੀ ਮੈਂ ਬੇਨਤੀ ਕਰਨੀ, ਮੈਂ ਬੇਨਤੀ ਇਹ ਕਰਨੀ ਕਿ ਤੁਸੀਂ ਤਾਂ ਲਾਉਣੀ ਓ ਲਾਉਣੀ, ਤੁਸੀਂ ਤਾਂ ਵੋਟ ਪਾਉਣੀ ਓ ਪਾਉਣੀ, ਕਿਰਪਾ ਕਰਕੇ ਹਰ ਬੰਦਾ ਦੋ, ਚਾਰ, ਪੰਜ ਬੰਦਿਆਂ ਦੀ ਜ਼ਿੰਮੇਵਾਰੀ ਚੱਕ ਲਓ। ਜਿਹੜਾ ਤੁਹਾਡਾ ਕੋਈ ਜਾਣਨ ਵਾਲਾ, ਕੋਈ ਪਛਾਣਨ ਵਾਲਾ, ਕੋਈ ਰਿਸ਼ਤੇਦਾਰ, ਕੋਈ ਸਕਾ, ਕੋਈ ਸੰਬੰਧੀ, ਕੋਈ ਆਂਢੀ, ਕੋਈ ਗੁਆਂਢੀ, ਜੋ ਵੀ ਸੱਜੇ ਖੱਬੇ ਨੂੰ ਜਾਂਦਾ, ਸਾਰਿਆਂ ਨੂੰ ਕੰਨ ਤੇ ਫੜ ਕੇ ਲਿਆਓ ਵੀ ਭਾਈ ਇੱਧਰ ਨੂੰ ਆ ਜਾਓ, ਇਹ ਚੰਗਾ ਰਸਤਾ ਹੈ। ਕਿਉਂਕਿ ਯਾਰ ਅਸੀਂ ਇਨਸਾਨ ਹੈ, ਸਾਨੂੰ ਇਸ ਗੱਲ ਦਾ ਪਤਾ ਪਾਪ ਕੀ ਹੈ, ਪੁੰਨ ਕੀ ਹੈ, ਝੂਠ ਕੀ ਹੈ, ਸੱਚ ਕੀ ਹੈ, ਚੰਗਾ ਕੀ ਹੈ, ਮਾੜਾ ਕੀ ਹੈ। ਕਿਉਂਕਿ ਇਸ ਮਨੁੱਖੀ ਜਾਮੇ ਦੇ ਵਿੱਚ ਇਹ ਗੱਲ ਜਿਹੜੀ ਬਿਲਕੁਲ ਸਪਸ਼ਟ ਹੈ ਕਿ ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏਂਦਾ।
ਜੇ ਅਸੀਂ ਫੇਰ ਗਲਤੀ ਕੀਤੀ, ਜੇ ਅਸੀਂ ਫੇਰ ਕੁਰਾਹੇ ਪਏ, ਜ਼ਿੰਦਗੀ ਦੀ ਪਰਿਭਾਸ਼ਾ, ਆਪਣੇ ਭਵਿੱਖ ਨੂੰ, ਆਪਣੇ ਬੱਚਿਆਂ ਦੇ ਜੀਵਨ ਨੂੰ ਨਾ ਸੁਧਾਰ ਸਕੇ, ਫਿਰ ਗੁਰਬਾਣੀ ਉਹ ਕਹਿੰਦੀ ਹੈ ਕਿ ਗੁਰਮੰਤਰ ਹੀਣਸ ਜੋ ਪ੍ਰਾਣੀ ਧ੍ਰਿਗੰਤ ਜਨਮ ਭ੍ਰਸ਼ਟ ਹੈ, ਕੂਕਰ ਹੈ, ਸੂਕਰ ਹੈ, ਗਰਦਭ ਹੈ, ਕਾਕ ਹੈ, ਸਰਪਨ ਹੈ, ਤੁਲ ਖਲ ਹੈ। ਸੋ ਮੈਂ ਗੱਲ ਨੂੰ ਸਮੇਟਾਂ, ਇਸ਼ਾਰਾ ਬਾਰ-ਬਾਰ ਹੋ ਰਿਹਾ, ਟਾਈਮ ਬਹੁਤ ਘੱਟ ਹੈ, ਬਹੁਤ ਸਾਰੀਆਂ ਮੀਟਿੰਗਾਂ ਅੱਗੇ ਜਿਹੜੀ ਕਤਾਰ ਲੱਗੀ ਹੋਈ ਹੈ। ਸੋ ਤੁਹਾਡਾ ਧੰਨਵਾਦ ਕਰਦਾ। ਇੱਕ ਵਾਰ ਫੇਰ ਕਹੂੰਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦੇ ਲਈ, ਆਪਣੀ ਸਰਕਾਰ 2027 ਦੇ ਵਿੱਚ ਬਣਾਉਣ ਦੇ ਲਈ 14 ਤਰੀਕ ਨੂੰ ਤੱਕੜੀ ਚੋਣ ਨਿਸ਼ਾਨ ਦੇ ਉੱਤੇ ਮੋਹਰਾਂ ਲਾ ਕੇ ਇੱਕ ਵਾਰ ਇਹਨਾਂ ਹਾਕਮਾਂ ਨੂੰ, ਰਜਵਾੜਿਆਂ ਨੂੰ ਦੱਸ ਦਿਓ ਕਿ ਪੰਜਾਬੀਆਂ ਦੀ ਅਣਖ, ਪੰਜਾਬੀਆਂ ਦੀ ਗੈਰਤ, ਪੰਜਾਬੀਆਂ ਦਾ ਮਾਨ ਸਨਮਾਨ ਜਿਹੜਾ ਉਹ ਮਰਿਆ ਨਹੀਂ। ਅੱਜ ਵੀ ਪੰਜਾਬੀ ਜਿੰਦਾ ਹੈ, ਅੱਜ ਵੀ ਪੰਜਾਬੀ ਸਮਰੱਥ ਹੈ। ਸਮੇਂ ਨੂੰ ਬਦਲਣ ਦੇ, ਸਰਕਾਰਾਂ ਨੂੰ ਬਦਲਣ ਦੇ, ਲੀਡਰਾਂ ਨੂੰ ਬਦਲਣ ਦੇ। ਸੋ ਸਾਥੀਓ, ਬਸ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਗੱਲਾਂ ਤਾਂ ਮੇਰਾ ਦਿਲ ਕਰਦਾ ਸੀ, ਕਿਉਂਕਿ ਜਿੰਨਾ ਤੁਹਾਡਾ ਅਕੀਦੇ ਨਾਲ ਤੁਸੀਂ ਖੜੇ ਆ, ਪਰ ਇਹਨਾਂ ਨੇ ਵੀ ਬੋਲਣਾ ਯਾਰ, ਇਹਨਾਂ ਨੂੰ ਵੀ ਬੋਲਣ ਨੂੰ ਆਪਾਂ ਨੇ ਸਮਾਂ ਦੇਣਾ। ਸੋ ਤੁਹਾਡਾ ਇੱਕ ਵਾਰ ਫੇਰ ਕੋਟ ਕੋਟ ਧੰਨਵਾਦ।